Phagwara ਨਗਰ ਨਿਗਮ ਦੀਆਂ 21 ਦਸੰਬਰ ਨੂੰ ਹੋਣ ਜਾ ਰਹੀਆਂ ਚੋਣਾਂ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੀਆਂ ਸਰਗਰਮੀਆਂ ਤੇਜ਼ ਕਰ ਲਈਆਂ ਹਨ। ਇਸ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਦੇ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਵੱਲੋਂ ਪਾਰਟੀ ਵਰਕਰਾਂ ਅਤੇ ਆਗੂਆਂ ਨਾਲ ਸਥਾਨਕ ਹੋਟਲ ਵਿਖੇ ਮੀਟਿੰਗ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਡਵੋਕੇਟ ਜਰਨੈਲ ਸਿੰਘ ਵਾਧ ਅਤੇ ਦਿਹਾਤੀ ਦੇ ਇੰਚਾਰਜ ਰਜਿੰਦਰ ਸਿੰਘ ਚੰਦੀ ਵੀ ਪਹੁੰਚੇ। ਇਸ ਮੌਕੇ ਤੇ ਰਣਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਬਲਬੂਤੇ ਤੇ ਫਗਵਾੜਾ ਨਗਰ ਨਿਗਮ ਦੀਆਂ ਚੋਣਾਂ ਲੜੇਗਾ। ਰਣਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਫਗਵਾੜਾ ਦਾ 2017 ਤੋਂ ਬਾਅਦ ਕੋਈ ਵੀ ਵਿਕਾਸ ਦਾ ਕੰਮ ਨਹੀਂ ਹੋਇਆ, ਲੋਕ ਬਹੁਤ ਦੁਖੀ ਹਨ। ਉਹਨਾਂ ਨੇ ਕਿਹਾ ਕਿ ਫਗਵਾੜਾ ਨਗਰ ਨਿਗਮ ਦੀ ਚੋਣ ਵਿੱਚ ਸ਼੍ਰੋਮਣੀ ਅਕਾਲੀ ਦਲ ਪੜ੍ਹੇ ਲਿਖੇ ਅਤੇ ਤਜਰਬੇਕਾਰ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰੇਗਾ। ਉਹਨਾਂ ਨੇ ਇਹ ਵੀ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜੋ ਕਿ ਹਰ ਵਰਗ ਨੂੰ ਪੂਰਾ ਮਾਣ ਸਤਿਕਾਰ ਦਿੰਦੀ ਹੈ ਅਤੇ ਅਗਾਂਹ ਵੀ ਦਿੰਦੀ ਰਹੇਗੀ। ਇਸ ਮੌਕੇ ਤੇ ਐਡਵੋਕੇਟ ਜਰਨੈਲ ਸਿੰਘ ਬਾਦ ਅਤੇ ਰਜਿੰਦਰ ਸਿੰਘ ਚੰਦੀ ਨੇ ਕਿਹਾ ਕਿ ਫਗਵਾੜਾ ਹਲਕੇ ਦੀ ਨੁਹਾਰ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਲ ਦੌਰਾਨ ਬਦਲੀ ਹੈ। ਇਸ ਮੌਕੇ ਸਰਬਜੀਤ ਕੌਰ, ਬਲਜਿੰਦਰ ਸਿੰਘ ਠੇਕੇਦਾਰ, ਹਰਵਿੰਦਰ ਸਿੰਘ ਲਵਲੀ ਵਾਲੀਆ, ਸ਼ਰਨਜੀਤ ਸਿੰਘ ਅਟਵਾਲ, ਬਲਜੀਤ ਸਿੰਘ ਵਾਲੀਆ, ਸਤਵਿੰਦਰ ਸਿੰਘ ਘੁੰਮਣ, ਗੁਰਪ੍ਰੀਤ ਸਿੰਘ ਗੋਪੀ, ਤਜਿੰਦਰਪਾਲ ਸਿੰਘ ਬਿੱਟਾ, ਕੁਲਵਿੰਦਰ ਸਿੰਘ ਕਿੰਦਾ, ਗਿਆਨ ਸਿੰਘ ਚਾਨਾ, ਸੁਖਵਿੰਦਰ ਸਿੰਘ ਕੰਬੋਜ, ਜਤਿੰਦਰਪਾਲ ਸਿੰਘ ਪਲਾਹੀ, ਪ੍ਰਿਤਪਾਲ ਸਿੰਘ ਮੰਗਾ, ਅੰਮ੍ਰਿਤਪਾਲ ਸਿੰਘ ਕੁਲਾਰ, ਸੁਰੇਸ਼ ਕੁਮਾਰ, ਭੁਪਿੰਦਰ ਸਿੰਘ ਭਿੰਦਾ, ਰਣਜੀਤ ਸਿੰਘ ਜੀਤੀ ਖੇੜਾ, ਸਰੂਪ ਸਿੰਘ ਖਲਵਾੜਾ, ਗੁਰਮੁਖ ਸਿੰਘ ਚਾਨਾ, ਗੁਰਜੀਤ ਸਿੰਘ ਵਿਰਦੀ, ਜਸਵਿੰਦਰ ਸਿੰਘ ਭਗਤਪੁਰਾ, ਕੁਲਦੀਪ ਸਿੰਘ ਬਸਰਾ, ਹਰਜੋਤ ਸਿੰਘ ਪਾਵਾ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਵਰਕਰ ਤੇ ਆਗੂ ਹਾਜ਼ਰ ਸਨ। ਦੇਖੋ ਕੀ ਕਿਹਾ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਰਪੋਰੇਸ਼ਨ ਦੇ ਇਲੈਕਸ਼ਨਸ 21 ਜੋ ਆਪਣੀ ਆ ਰਹੀ ਹੈ ਦਸੰਬਰ ਨੂੰ, ਡਿਕਲੇਅਰ ਹੋ ਗਈਆਂ ਵਾ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਦੀ ਇੱਕ ਸ਼ਹਿਰੀ ਦੀ ਮੀਟਿੰਗ ਇੱਕ ਕੀਤੀ ਗਈ ਸਾਡੀ, ਜਿਸ ਵਿੱਚ ਸਾਡੇ ਸੀਨੀਅਰ ਅਹੁਦੇਦਾਰ ਇੱਥੇ ਤੇ ਵਰਕਰ ਸਾਰੇ ਸ਼ਾਮਲ ਹੋਏ। ਤੇ ਸ਼੍ਰੋਮਣੀ ਅਕਾਲੀ ਦਲ, ਜਿਸ ਤਰ੍ਹਾਂ ਸਾਡੀ ਹਾਈ ਕਮਾਂਡ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਇਲੈਕਸ਼ਨ ਵੀ ਲੜੂਗਾ ਤੇ ਆਪਣੇ ਸਿੰਬਲ ਤੇ ਲੜੂਗਾ, ਤੇ ਅਸੀਂ ਅੱਜ ਸਾਡੇ ਵਰਕਰਾਂ ਨੇ ਜਿਹੜੇ ਸਾਡੇ ਕੈਂਡੀਡੇਟ ਹੈਗੇ, ਅਸੀਂ ਉਹਦੀ ਸ਼ਾਮ ਤੱਕ ਲਿਸਟ ਜਾਰੀ ਕਰ ਦੇਣੀ ਆ ਤੇ ਅਸੀਂ ਇਹ ਤਕੜੇ ਹੋ ਕੇ ਆਪਣੇ ਜਿਹੜੇ ਵਾਰਡ ਹੈਗੇ, ਇਹ ਸਾਰੇ ਲੜਾਂਗੇ ਤੇ ਇਹਨਾਂ ਨੂੰ ਜਿੱਤਾਂਗੇ। ਸਾਡੇ ਵਰਕਰਾਂ ਨੇ, ਸਾਡੇ ਅਹੁਦੇਦਾਰਾਂ ਨੇ ਇੱਥੇ ਵਿਸ਼ਵਾਸ ਦਵਾਇਆ, ਕਿਉਂਕਿ ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜੀ ਖੇਤਰੀ ਪਾਰਟੀ ਆ। ਮੈਂ ਸਮੂਹ ਫਗਵਾੜਾ ਨਿਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਓ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਕਾਮਯਾਬ ਕਰੀਏ, ਖੇਤਰੀ ਪਾਰਟੀ ਨੂੰ ਜਿਤਾਈਏ, ਕਿਉਂਕਿ ਅਗਰ 2017 ਤੋਂ ਲੈ ਕੇ 2022 ਤੱਕ ਕਾਂਗਰਸ ਸਰਕਾਰ ਰਹੀ ਆ, ਤਾਂ ਫਗਵਾੜੇ 'ਚ ਮੇਰੇ ਖਿਆਲ ਨਾਲ ਇੱਕ ਪੈਸੇ ਦਾ ਕੰਮ ਨਹੀਂ ਹੋਇਆ। 2022 ਤੋਂ ਲੈ ਕੇ ਤੇ 2024 ਤੱਕ ਹੁਣ ਖਤਮ ਹੋਣ ਜਾ ਰਿਹਾ 2024, 3 ਸਾਲ ਤਕਰੀਬਨ ਹੋ ਚੱਲੇ ਆ, ਤਾਂ ਮੇਰੇ ਖਿਆਲ ਨਾਲ ਫਗਵਾੜੇ 'ਚ 1 ਰੁਪਈਆ ਨਹੀਂ ਲੱਗਾ। ਤੇ ਜਿਸ ਤਰ੍ਹਾਂ ਝੂਠ ਬੋਲ ਕੇ ਇਹਨਾਂ ਨੇ 2022 'ਚ ਆਪਣੀ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਨੇ, ਤੇ ਇਸੇ ਤਰ੍ਹਾਂ ਇਹ ਚਾਹੁੰਦੇ ਆ ਕਿ ਪ੍ਰੈਸ਼ਰ ਪਾ ਕੇ ਕਿ ਆਪਾਂ ਜਿਹੜੀ ਹੁਣ ਵੀ ਆਪਣੀ ਕਾਰਪੋਰੇਸ਼ਨ ਬਣਾਈਏ। ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਦੀ ਕਾਰਪੋਰੇਸ਼ਨ ਬਣਨ ਤੋਂ ਬਾਅਦ ਫਗਵਾੜਾ ਇੱਕ ਵੀ ਪੈਸੇ ਦਾ ਕੰਮ ਨਹੀਂ ਹੋਣਾ। ਇਸ ਲਈ ਮੈਂ ਚਾਹੁੰਦਾ ਕਿ ਜਿਹੜੇ ਕੌਂਸਲਰ ਪਹਿਲਾਂ ਜਿੱਤੇ ਆ, ਜਿਨ੍ਹਾਂ ਨੂੰ ਐਕਸਪੀਰੀਅੰਸ ਆ ਆਪਣੇ ਵਾਰਡਾਂ 'ਚ ਕੰਮ ਕਰਾਉਣ ਦਾ, ਤਾਂ ਜਿਹੜੇ ਅਫਸਰਾਂ ਤੋਂ ਕੰਮ ਕਰਾ ਕੇ, ਕਿਉਂਕਿ ਲੋਕਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ। ਅਸੀਂ ਦੇਖਿਆ, ਅਸੀਂ ਤਕਰੀਬਨ 15-15 ਸਾਲ ਹੋ ਗਏ ਆ, ਬਲਜਿੰਦਰ ਠੇਕੇਦਾਰ ਜੀ ਹੈਗੇ ਮੇਰੇ ਨਾਲ, ਮੈਡਮ ਸਰਬਜੀਤ ਕੌਰ ਜੀ ਤਿੰਨ ਵਾਰ ਜਿੱਤੇ ਆ, ਤੇ ਇਹਨਾਂ ਅਸੀਂ ਦੇਖਿਆ ਵਾ ਕਿ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਆਉਂਦੀਆਂ, ਚਾਹੇ ਉਹ ਉਹਨਾਂ ਨੇ ਨਕਸ਼ੇ ਪਾਸ ਕਰਾਉਣੇ ਹੋਣ, ਚਾਹੇ ਕੋਈ ਵੀ ਕਾਰਪੋਰੇਸ਼ਨ ਦਾ ਆਪਣਾ ਕੰਮ ਕਰਾਉਣਾ ਹੋਵੇ, ਤਾਂ ਮੇਰੇ ਖਿਆਲ ਨਾਲ ਉਹਨਾਂ ਆਪਣੇ ਉਮੀਦਵਾਰਾਂ ਨੂੰ ਜਿਤਾਉਣਾ ਚਾਹੀਦਾ ਤੁਹਾਨੂੰ ਫਗਵਾੜਾ ਨਿਵਾਸੀਆਂ ਨੂੰ, ਜਿਹੜਾ ਪਹਿਲਾਂ ਜਿੱਤੇ ਹੋਏ ਆ। ਤੇ ਮੈਂ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਵੱਡੇ ਪੱਧਰ ਤੇ ਤੁਸੀਂ ਆਪਣਾ ਸਹਿਯੋਗ ਦਿਓ, ਤਾਂ ਜੋ ਖੇਤਰੀ ਪਾਰਟੀ, ਤੁਹਾਡੇ ਆਪਣੀ ਪਾਰਟੀ, ਇਹ ਤੁਹਾਡੀ ਸੇਵਾ ਕਰ ਸਕੇ। ਤਾਂ ਮੈਨੂੰ ਸਮਝਦਾ ਕਿ 21 ਤਰੀਕ ਨੂੰ ਜੋ ਸ਼ਾਮ ਨੂੰ ਰਿਜ਼ਲਟ ਆਊਗਾ, ਉਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਆਊਗਾ ਤੇ ਇੱਕ ਵਾਰ ਫੇਰ ਖੇਤਰੀ ਪਾਰਟੀ ਜਿਹੜੀ ਕਿ ਆਉਣ ਵਾਲੇ ਸਮੇਂ 'ਚ 2027 ਦੀਆਂ ਇਲੈਕਸ਼ਨਾਂ ਜਿਹੜੀਆਂ ਹੋਣੀਆਂ, ਤਾਂ ਮੈਂ ਸਮਝਦਾ ਕਿ ਆਪਾਂ ਉਹ 'ਚ ਵੀ ਆਪਣੀ ਸਰਕਾਰ ਬਣਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, ਆਪਣੇ 50 ਵਾਰਡਾਂ 'ਚ ਉਮੀਦਵਾਰ ਕੈਂਡੀਡੇਟ ਨਾ?
ਦੇਖੋ, ਟਾਈਮ ਬਹੁਤ ਥੋੜਾ ਦਿੱਤਾ, ਸਿਰਫ 14 ਦਿਨ ਦਿੱਤੇ ਆ। ਇਹ ਵੀ ਇੱਕ ਸਰਕਾਰ ਨੇ ਸ਼ਰਾਰਤ ਕੀਤੀ ਆ, ਕਿਉਂਕਿ ਉਹਨਾਂ ਕੋਲ ਸਰਕਾਰ ਆ, ਅਫਸਰ ਆ, ਉਹ ਤਾਂ ਪ੍ਰੈਸ਼ਰ ਪਾ ਕੇ, ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਇਹਨਾਂ ਨੇ ਕਿੰਨੇ ਦੂਜੀਆਂ ਪਾਰਟੀਆਂ ਤੋਂ ਬੰਦੇ ਲੈ ਕੇ ਆਉਂਦੇ ਆ। ਹੁਣ ਇਹ ਨਹੀਂ ਪਤਾ ਉਹ 'ਚ ਕਿਸ ਤਰ੍ਹਾਂ ਬੰਦੇ ਲੈ ਕੇ ਆਏ ਆ, ਉਹ ਬੰਦੇ ਕਿਸ ਤਰ੍ਹਾਂ ਉਹਨਾਂ ਗਏ ਆ, ਲਾਲਚ ਗਏ ਆ ਜਾਂ ਉਹਨਾਂ ਤੇ ਪ੍ਰੈਸ਼ਰ ਬਿਲਡ ਕੀਤਾ ਗਿਆ। ਤਾਂ ਮੈਂ ਸਮਝਦਾ ਕਿ ਅਸੀਂ ਜਿਹੜੇ ਵਾਰਡ, ਜਿਹੜੇ ਸਾਡੇ ਜੇਤੂ ਵਾਰਡ ਆ, ਅਸੀਂ ਉਹਨਾਂ ਤੇ ਫੋਕਸ ਕਰਨਾ, ਤਾਂ ਜਿਹੜੇ ਅਸੀਂ ਵੱਧ ਤੋਂ ਵੱਧ ਸਾਨੂੰ ਪਤਾ ਕਿ ਅਸੀਂ ਉੱਥੇ ਫਾਈਟ ਦੇ ਸਕਦੇ ਆ ਅਸੀਂ, ਕਿਉਂਕਿ ਟਾਈਮ ਬਹੁਤ ਥੋੜਾ ਵਾ, ਇਸ ਕਰਕੇ ਅਸੀਂ ਆਪਣੇ ਲੜਾਵਾਂਗੇ, ਵੱਧ ਤੋਂ ਵੱਧ ਕੈਂਡੀਡੇਟ ਲੜਾਵਾਂਗੇ। ਲੇਕਿਨ ਜਿਹੜੇ ਅਸੀਂ, ਮੈਨੂੰ ਉਮੀਦ ਆ ਕਿ ਅਸੀਂ 2015 ਜਿਹੜੇ ਵਾਰਡ ਜਿੱਤੇ ਸੀ, ਅਸੀਂ ਉਸ ਤੋਂ ਵੀ ਜ਼ਿਆਦਾ ਵਾਰਡ ਇਸ ਵਾਰ ਆਪਾਂ ਜਿੱਤਾਂਗੇ।
ਪਿਛਲੀ ਵਾਰ ਥੋੜੀ ਚਰਚਾਵਾਂ ਚੱਲੀਆਂ ਸੀ ਵੀ ਸ਼ਾਇਦ ਅਕਾਲੀ ਤੇ ਭਾਜਪਾ ਇਕੱਠੀ ਲੜ ਸਕਦੇ ਚੋਣ ਵੀ ਜਿਹੜੀ ਲੋਕਲ ਲੈਵਲ ਤੇ।
ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡਾ ਕੋਈ ਸਮਝੌਤਾ, ਕੋਈ ਅਲਾਇੰਸ ਨਹੀਂ ਹੈਗਾ ਸਾਡੀ ਪਾਰਟੀ ਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਇਕੱਲਾ ਹੀ ਇਸ ਵੇਲੇ ਪੰਜਾਬ 'ਚ ਆਪਣੇ ਦਮ ਤੇ ਚੋਣਾਂ ਲੜ ਰਿਹਾ ਵਾ, ਤੇ ਅਸੀਂ ਇਹ ਚੋਣਾਂ ਵੀ ਅਸੀਂ ਆਪਣੇ ਦਮ ਤੇ ਲੜਾਂਗੇ। ਸਾਡਾ ਕਿਸੇ ਨਾਲ ਕੋਈ ਅਲਾਇੰਸ ਨਹੀਂ ਹੈਗਾ। ਇਹ ਜਿਹੜੇ ਵਾਰਡ ਹੈਗੇ, ਅਸੀਂ ਆਪਣੇ ਵਾਰਡਾਂ 'ਚ ਆਪਣੇ ਜਿਹੜੇ ਸਾਡੇ ਕੈਂਡੀਡੇਟ ਹੈ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜੇ ਹੋ ਗਏ, ਇੰਡੀਪੈਂਡੈਂਟ ਸਾਡੇ, ਮਤਲਬ ਕਿ ਪਾਰਟੀ ਕੈਂਡੀਡੇਟ ਹੋ ਗਏ ਸਾਰੇ।
ਤੇ ਸਭ ਤੋਂ ਪਹਿਲਾਂ ਤਾਂ ਸਾਰੇ ਫਗਵਾੜਾ ਨਿਵਾਸੀਆਂ ਦੀ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ੇ, ਸਾਰੇ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ੇ।
ਤੁਹਾਡਾ ਸਪੋਰਟਰ ਹੀ।
ਦੂਜਾ ਇਹ ਹੈ ਵੀ ਇਲੈਕਸ਼ਨ ਆ ਗਈ ਆ, ਆਪਾਂ ਦੇਖ ਕੇ ਆਪਣਾ ਆਹ ਜਿਹੜੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਲੜਨੀ ਆ, ਉਹ ਕਿਉਂਕਿ ਪਾਰਟੀ ਦਾ ਫੈਸਲਾ ਹੈ। ਤੇ ਇਸ ਲਈ ਆਪਾਂ ਜਿੰਨੇ ਵੀ ਆਪਣੇ ਵਰਕਰ ਆ, ਜਿੱਥੇ ਕਿਤੇ ਵੀ ਬੈਠਾ, ਉਹਨੂੰ ਮੈਂ ਬੇਨਤੀ ਕਰੂੰਗਾ, ਪਿੰਡਾਂ ਦੇ ਵੀ ਜਿੰਨੇ ਵੀਰ ਭੈਣ ਹੈਗੇ ਨੇ, ਉਹਨਾਂ ਦੀ ਇੱਕ ਇੱਕ ਦੀ ਵੀ 10-10 ਵੋਟਾਂ ਘੱਟੋ ਘੱਟ ਪਿੰਡਾਂ ਵਾਲਿਆਂ ਦੀਆਂ ਹੈਗੀਆਂ ਇੱਕ ਬੰਦੇ ਦੀਆਂ। ਹੁਣ ਤੁਸੀਂ ਗਿਣ ਲਓ ਪਿੰਡਾਂ 'ਚ ਕਿੰਨੇ ਬੈਠੇ ਆ ਤੇ ਕਿੱਥੇ ਕਿੰਨੀਆਂ ਵੋਟਾਂ ਪਾਉਣ।